ਚੰਗੀ ਪਈ ਆ ਟਰੈਕਟਰ ਦੀ। 2010 ਮਾਡਲ ਆ ਜੀ, 2,95,000 ਰੁਪਏ ਟਰੈਕਟਰ ਦਾ ਰੇਟ ਆ, ਚੈੱਕ ਕਰ ਸਕਦੇ ਹੋ। ਪੰਜਾਬ ਨੰਬਰ ਆ ਜੀ, ਓਰੀਜਨਲ ਪੇਂਟ ਆ, ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਪਈ ਆ, ਮਾਰ ਲਓ ਨਿਗਾਹ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ। ਟਰੈਕਟਰ ਦੇ ਜਿਹੜੇ ਟਾਇਰ ਨੇ ਤਕਰੀਬਨ 90 ਤੋਂ 95% ਪਏ ਨੇ। ਸੋ ਅੱਗੇ ਖੜਾ ਜੀ ਫਾਰਮ ਟਰੈਕ 60, ਓਰੀਜਨਲ ਪੇਂਟ ਆ ਜੀ, ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਪਈ ਆ, ਮਾਰ ਲਓ ਨਿਗਾਹ। ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਕੋਈ ਲੀਕੇਜ ਨਹੀਂ ਹੈ, ਕੋਈ ਟੱਚਿੰਗ ਨਹੀਂ ਹੈ। ਨਵੀਂ ਛਤਰੀ ਲੱਗੀ ਹੋਈ ਹੈ ਜੀ, ਨਵੀਂ ਸ਼ੀਟ ਆ, ਕਰ ਲਓ ਚੈੱਕ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਪੰਜਾਬ ਨੰਬਰ ਆ ਜੀ। 2013 ਮਾਡਲ ਆ ਜੀ, ਪੂਰਾ 4 ਲੱਖ ਰੁਪਏ ਟਰੈਕਟਰ ਦਾ ਰੇਟ ਆ। ਕੋਈ ਟੱਚਿੰਗ ਨਹੀਂ ਹੈ, ਹਿੱਸਾ ਹੁੱਸਾ ਪੂਰਾ ਵਧੀਆ ਪਿਆ। ਛੇ ਝੇਰੀ ਦਾ ਟਰੈਕਟਰ ਆ ਜੀ, ਡਬਲ ਕਲੱਚ ਟਰੈਕਟਰ ਆ। ਸੋ ਅੱਗੇ ਦੇਖ ਸਕਦੇ ਹੋ ਸਵਰਾਜ 855 FE reverse PTO tractor, 19 model ਆ ਜੀ, 6 ਲੱਖ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਬਹੁਤ ਚੰਗੀ ਪਈ ਆ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਟਾਇਰ ਟੂਰ ਬਹੁਤ ਸੋਹਣੇ ਨੇ, ਡਬਲ ਕਲੱਚ ਟਰੈਕਟਰ ਆ ਜੀ, ਛੇ ਝੇਰੀ ਦਾ ਟਰੈਕਟਰ, ਕਰ ਲਓ ਜੀ ਚੈੱਕ। ਅੱਗੇ ਫੇਰ ਖੜਾ ਜੀ ਫਾਰਮ ਟਰੈਕ 60, ਬਹੁਤ ਸੋਹਣੀ ਹਾਲਤ ਦਾ ਟਰੈਕਟਰ ਆ ਜੀ ਇਹ ਵੀ, ਓਰੀਜਨਲ ਪੇਂਟ ਆ ਜੀ, ਕੰਡੀਸ਼ਨ ਬਿਲਕੁਲ ਨਵਿਆਂ ਵਰਗੀ ਆ। 2009 ਮਾਡਲ ਆ ਜੀ, 2,95,000 ਰੁਪਏ ਟਰੈਕਟਰ ਦਾ ਰੇਟ ਆ, ਕਰ ਲਓ ਚੈੱਕ। ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ, ਸ਼ੀਟ ਨਵੀਂ ਲੱਗੀ ਹੋਈ ਹੈ, ਛਤਰੀ ਵੀ ਨਵੀਂ ਹੈ ਟਰੈਕਟਰ ਦੀ। ਸੋ ਅੱਗੇ ਫੇਰ ਖੜਾ ਜੀ ਫਾਰਮ ਟਰੈਕ 60, ਟਰੈਕਟਰ ਦੇ ਟਾਇਰ ਨਵੇਂ ਨੇ ਜੀ, ਕਰ ਲਓ ਚੈੱਕ। ਬਿਲਕੁਲ ਨਵੇਂ ਟਾਇਰ ਲੱਗੇ ਹੋਏ ਨੇ ਟਰੈਕਟਰ ਦੇ, ਓਰੀਜਨਲ ਪੇਂਟ ਆ ਜੀ, ਹਿੱਸਾ ਹੁੱਸਾ ਪੂਰਾ ਵਧੀਆ ਪਿਆ। ਪੰਜਾਬ ਨੰਬਰ ਆ ਜੀ, 2003 ਮਾਡਲ ਆ, 2,65,000 ਰੁਪਏ ਟਰੈਕਟਰ ਦਾ ਰੇਟ, ਕਰ ਲਓ ਚੈੱਕ। ਡਬਲ ਕਲੱਚ ਟਰੈਕਟਰ ਆ ਜੀ। ਸੋ ਅੱਗੇ ਖੜਾ ਜੀ ਅਰਜਨ ਨੋਵੋ ਮਹਿੰਦਰਾ 605 DI।